ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੁਧਿਆਣਾ ਦੇ ਵਿੱਚ ਪੱਛਮੀ ਹਲਕੇ ਦੀ ਚੋਣ ਹੋਣ ਜਾ ਰਹੀ ਹੈ, ਜ਼ਿਮਨੀ ਚੋਣ। ਇਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਉਮੀਦਵਾਰਾਂ ਦੇ ਨਾਵਾਂ ਦੇ ਉੱਤੇ ਵਿਚਾਰ ਚਰਚਾ ਹੋ ਰਹੀ ਹੈ। ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਦਿੱਤਾ ਹੈ ਤੇ ਕਾਂਗਰਸ ਨੇ ਵੀ ਆਪਣੇ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਤੇ ਖਾਸ ਕਰ ਹੁਣ ਦੋ ਵੱਡੀਆਂ ਧਿਰਾਂ ਦੇ ਉੱਤੇ ਸਭ ਦੀਆਂ ਉਮੀਦਾਂ ਨੇ ਕਿ ਕੌਣ ਉਹਨਾਂ ਦਾ ਉਮੀਦਵਾਰ ਹੋਵੇਗਾ। ਤੇ ਭਾਜਪਾ ਦੇ ਉਮੀਦਵਾਰ ਬਾਰੇ ਚਰਚਾਵਾਂ ਛਿੜ ਗਈਆਂ ਨੇ ਕਿ ਭਾਜਪਾ ਇੱਕ ਅਜਿਹੇ ਸ਼ਖਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ ਜਿਹੜਾ ਕਾਫੀ ਨਾਮੀ ਹੈ, ਲੋਕ ਉਹਨੂੰ ਜਾਣਦੇ ਨੇ, ਪਹਿਚਾਣਦੇ ਨੇ। ਚਰਚਾ ਛਿੜੀ ਹੈ ਜੀ ਨਾਮ ਦੀ hobby dhaliwal ਦੇ। hobby dhaliwal ਬਾਲੀਵੁੱਡ ਫਿਲਮ ਅਭਿਨੇਤਾ ਨੇ, ਸਿੰਗਰ ਨੇ ਤੇ ਉਹ ਬੀਜੇਪੀ ਦੇ ਵਿੱਚ ਵੀ ਸਰਗਰਮ ਨੇ। ਜਦੋਂ ਚੋਣ ਪ੍ਰਚਾਰ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਕਰਨ ਦੀ ਗੱਲ ਆਈ ਤਾਂ ਉਹਨਾਂ ਨੇ ਚੋਣ ਪ੍ਰਚਾਰ ਵੀ ਕੀਤਾ। ਪਿੱਛੇ ਜੇ ਉਹ ਵੱਡੇ ਲੀਡਰਾਂ ਨੂੰ ਮਿਲਦੇ ਵੀ ਨਜ਼ਰ ਆਏ ਨੇ, ਖਾਸ ਕਰ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੂੰ ਵੀ ਮਿਲੇ ਸੀ। ਤੇ ਹੁਣ ਚਰਚਾ ਇਹ ਵੀ ਹੈ ਕਿ ਉਹ ਚੋਣ ਲੜ ਸਕਦੇ ਨੇ। ਭਾਜਪਾ hobby dhaliwal ਨੂੰ ਲੁਧਿਆਣਾ ਪੱਛਮੀ ਵਾਲੀ ਜ਼ਿਮਨੀ ਚੋਣ ਦੇ ਵਿੱਚ ਚੋਣ ਮੈਦਾਨ 'ਚ ਉਤਾਰ ਸਕਦੀ ਹੈ, ਕਿਉਂਕਿ ਨਾਮ ਹੈ, ਲੋਕ ਪਹਿਚਾਣਦੇ ਨੇ। ਜ਼ਰੂਰਤ ਨਹੀਂ ਹੈ ਕਿ ਕਿਸੇ ਨੂੰ ਦੱਸਣ ਦੀ ਕਿ hobby dhaliwal ਕੌਣ ਹੈ। ਤੇ hobby dhaliwal ਦੀ ਇੱਕ ਕਹਿੰਦੇ ਮੁਲਾਕਾਤ ਵੀ ਹੋਈ ਹੈ। ਜਿਹੜੇ ਅਬਜ਼ਰਵਰ ਨੇ ਲੁਧਿਆਣਾ ਪੱਛਮੀ ਦੀ ਚੋਣ ਦੇ ਨਰਿੰਦਰ ਸਿੰਘ ਰੈਣਾ, ਉਹਨਾਂ ਦੇ ਨਾਲ ਮੁਲਾਕਾਤ ਵੀ ਹੋਈ ਹੈ ਤੇ ਉਹ ਮੁਲਾਕਾਤ ਵੀ ਕਾਫੀ ਕਿਆਸਰਾਈਆਂ ਨੂੰ ਜਨਮ ਦੇ ਰਹੀ ਹੈ ਕਿ ਸ਼ਾਇਦ hobby dhaliwal ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਤੇ ਕੁਝ ਚਰਚਾਵਾਂ ਅਜਿਹੀਆਂ ਵੀ ਨੇ, ਜਾਣਕਾਰੀ ਮੁਤਾਬਕ hobby dhaliwal ਹੋਰਾਂ ਨੇ ਵੀ ਕਹਿੰਦੇ ਕਿਤੇ ਕਿਹਾ ਹੈ ਕਿ ਉਹ ਚੋਣ ਲੜ ਸਕਦੇ ਨੇ, ਜਿੱਥੋਂ ਵੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਭਾਜਪਾ ਉਤਾਰੇਗੀ, ਭਾਜਪਾ ਉਹਨਾਂ ਨੂੰ ਮੌਕਾ ਦੇਵੇਗੀ ਤਾਂ ਉਹ ਉੱਥੋਂ ਚੋਣ ਲੜਨਗੇ। ਤੇ ਹੁਣ ਲੁਧਿਆਣੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਗੁਰਪ੍ਰੀਤ ਸਿੰਘ ਗੋਗੀ ਜੋ ਉੱਥੋਂ ਵਿਧਾਇਕ ਸੀਗੇ ਲੁਧਿਆਣਾ ਪੱਛਮੀ ਤੋਂ, ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਸੀਟ ਖਾਲੀ ਹੋਈ ਤਾਂ ਹੁਣ ਉੱਥੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਰਾਜ ਸਭਾ ਦੇ ਵਿੱਚ ਉਹਨਾਂ ਦੀ ਐਂਟਰੀ ਹੋਈ ਸੀ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤੇ ਦੂਜੇ ਪਾਸੇ ਸਾਬਕਾ ਕੈਬਨਿਟ ਮੰਤਰੀ ਤੇ ਸਾਬਕਾ ਵਿਧਾਇਕ ਭਾਰਤ ਭੂਸ਼ਣ ਆਸ਼ੂ ਨੂੰ ਵੀ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਯਾਨੀ ਕਿ ਵੱਡੇ ਲੀਡਰ, ਦਿੱਗਜ ਲੀਡਰ ਆਮੋ ਸਾਹਮਣੇ ਨੇ। ਪਹਿਲਾਂ ਉੱਥੇ ਥੋੜੇ ਜਿਹੇ ਸਿਆਸੀ ਸਮੀਕਰਨ ਲੋਕ ਸਭਾ ਚੋਣਾਂ ਦੇ ਵਿੱਚ ਜ਼ਰੂਰ ਬਦਲੇ ਸੀ, ਕਿਉਂਕਿ ਲੋਕ ਸਭਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜਿੱਤ ਗਏ ਸੀਗੇ, ਰਵਨੀਤ ਬਿੱਟੂ ਕਾਂਗਰਸ ਤੋਂ ਭਾਜਪਾ 'ਚ ਗਏ, ਭਾਜਪਾ ਨੇ ਉਹਨਾਂ ਨੂੰ ਟਿਕਟ ਦਿੱਤੀ ਤੇ ਉਹ ਹਾਰ ਗਏ ਸੀਗੇ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਸੀ ਉਹਨਾਂ ਦੀ ਵੀ ਉੱਥੇ ਹਾਰ ਹੀ ਹੋਈ ਸੀਗੀ। ਤੇ ਹੁਣ ਸਭ ਦੀਆਂ ਨਜ਼ਰਾਂ ਇਸ ਸੀਟ ਦੇ ਉੱਤੇ ਨੇ ਕਿ ਕੌਣ ਉੱਥੋਂ ਜਿੱਤ ਹਾਸਲ ਕਰੇਗਾ। ਜੇਕਰ ਸ਼ਹਿਰੀ ਵੋਟ ਦੀ ਗੱਲ ਕਰੀਏ ਤਾਂ ਅਕਸਰ ਇਹੀ ਚਰਚਾ ਹੁੰਦੀ ਹੈ ਕਿ ਸ਼ਹਿਰੀ ਵੋਟ BJP ਦੇ ਹੱਕ ਦੇ ਵਿੱਚ ਭੁਗਤ ਸਕਦੀ ਹੁੰਦੀ ਹੈ। ਪਿੰਡਾਂ ਦੇ ਵਿੱਚ ਹੋਰਨਾਂ ਧਿਰਾਂ ਦਾ ਪ੍ਰਭਾਵ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਤਾਂ hobby dhaliwal ਦੇ ਉੱਤੇ ਜੇਕਰ ਭਾਜਪਾ ਦਾਅ ਖੇਡਦੀ ਹੈ, ਉਹ ਜਿੱਤਦੇ ਨੇ ਜਾਂ ਹਾਰਦੇ ਨੇ ਇਹ ਬਾਅਦ ਦੀ ਗੱਲ ਹੋਵੇਗੀ, ਪਰ ਮੁਕਾਬਲਾ ਕਾਫੀ ਦਿਲਚਸਪ ਹੋ ਜਾਏਗਾ ਲੁਧਿਆਣਾ ਪੱਛਮੀ ਦੇ ਵਿੱਚ, ਕਿਉਂਕਿ hobby dhaliwal ਕਾਫੀ ਵੱਡਾ ਨਾਮ ਹੈ ਬਾਲੀਵੁੱਡ ਦੇ ਵਿੱਚ, ਫਿਲਮ ਇੰਡਸਟਰੀ ਦੇ ਵਿੱਚ, ਤੇ ਦੂਜੇ ਪਾਸੇ ਪਹਿਲਾਂ ਹੀ ਮੈਂਬਰ ਰਾਜ ਸਭਾ ਬਣਾ ਕੇ ਭੇਜੇ ਗਏ ਸੀਗੇ ਸੰਜੀਵ ਅਰੋੜਾ, ਤੇ ਤੀਜੇ ਉੱਥੋਂ ਦੇ ਰਗ ਰਗ ਤੋਂ ਜਾਣੂ, ਉੱਥੋਂ ਦੇ ਵਾਕਫ ਭਾਰਤ ਭੂਸ਼ਣ ਆਸ਼ੂ ਵੀ ਚੋਣ ਮੈਦਾਨ ਦੇ ਵਿੱਚ ਨੇ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਕਿਹਨੂੰ ਚੋਣ ਮੈਦਾਨ ਦੇ ਵਿੱਚ ਉਤਾਰਦਾ ਹੈ, ਦੇਖਣਾ ਹੋਵੇਗਾ। ਫਿਲਹਾਲ hobby dhaliwal ਦਾ ਵੀ ਪੱਕਾ ਨਹੀਂ, ਫਿਲਹਾਲ hobby dhaliwal ਦਾ ਵੀ ਕੁਝ ਪੱਕਾ ਨਹੀਂ, ਸਿਰਫ ਸੰਭਾਵਨਾਵਾਂ ਹੀ ਜਤਾਈਆਂ ਜਾ ਰਹੀਆਂ ਨੇ, ਕਿਉਂਕਿ ਨਾਮੀ ਚਿਹਰਾ ਹੈ, ਇਸ ਕਰਕੇ ਉਹਨਾਂ ਦੇ ਉੱਤੇ ਭਾਜਪਾ ਦਾਅ ਖੇਡ ਸਕਦੀ ਹੈ। ਦੇਖਣਾ ਹੋਵੇਗਾ ਕਿ ਲੁਧਿਆਣਾ ਦੇ ਵਿੱਚ ਕੌਣ ਬਾਜ਼ੀ ਮਾਰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।